ਅਮੀਰੀ ਦੋ ਤਰ੍ਹਾਂ ਦੀ ਆ ਇੱਕ ਅਮੀਰੀ ਆ ਬਾਹਰ ਦੀ ਘਰ ਵੱਡਾ ਹੈ ਗੱਡੀ ਵੱਡੀ ਆ ਕੋਠੀ ਵੱਡੀ ਆ ਜਾਇਦਾਦ ਬਹੁਤ ਜਿਆਦਾ ਆ ਮੋਬਾਈਲ ਮਹਿੰਗਾ ਲੋਕੀ ਸਰਦਾਰ ਸਰਦਾਰ ਕਰਦੇ ਫਿਰਦੇ ਆ ਇਹ ਚੀਜ਼ਾਂ ਨੇ ਬਾਹਰ ਦੀਆਂ ਪਰ ਇੱਕ ਅਮੀਰੀ ਆ ਬੰਦੇ ਦੇ ਅੰਦਰ ਦੀ ਉਹ ਟਾਵੇਂ ਟਾਵੇਂ ਲੋਕਾਂ ਕੋਲ ਆ ਕਰਦੀ ਆ ਤੇ ਜਿੰਨਾ ਲੋਕਾਂ ਦੇ ਕੋਲ ਅੰਦਰ ਦੀ ਅਮੀਰੀ ਆ ਗਈ ਨਾ ਇੱਕ ਚੀਜ਼ ਨੋਟ ਕਰਿਓ ਉਹ ਬੰਦੇ ਤੁਸੀਂ ਕਲਪ ਤੇ ਨਹੀਂ ਕਦੀ ਵੇਖੋਗੇ ਜਿਹੜੇ ਬੰਦੇ ਨਿਹਰੀ ਬਾਹਰੋਂ ਅਮੀਰੀ ਚੁੱਕੀ ਫਿਰਨ ਉਹਨਾਂ ਦੇ ਕੋਲ ਬਾਹਰੋਂ ਜਾਇਦਾਦ ਹੋਵੇ ਤੇ ਉਹ ਬੰਦੇ ਜੇ ਅੰਦਰੋਂ ਗਰੀਬ ਆ ਨਾ ਤੁਸੀਂ ਉਹਨਾਂ ਨੂੰ 50-50 ਲੱਖ ਦੀਆਂ ਗੱਡੀਆਂ ਤੇ ਚੜ੍ਹੇ ਵੀ ਰੋਂਦੇ ਵੇਖੋਗੇ ਰੋਂਦੇ ਤੁਸੀਂ ਕਦੀ ਧਨਾੜ ਬੰਦੇ ਨੂੰ ਆਵਾਜ਼ ਮਾਰੋ ਜਿਹੜਾ ਅੰਦਰੋਂ ਗਰੀਬ ਹੋਵੇ ਉਹਨੂੰ ਇਹ ਗੱਲ ਪੁੱਛ ਲਿਓ ਕਿੱਦਾਂ ਤੇ ਤੁਹਾਨੂੰ ਬਹੁਤੇ ਇੱਕੋ ਹੀ ਗੱਲ ਕਹਿਣਗੇ ਬਸ ਟਾਈਮ ਹੀ ਪਾਸ ਹੋਣ ਡਿਆ ਟਾਈਮ ਹੀ ਪਾਸ ਕਰਨ ਡਿਆ ਟਾਈਮ ਤੇ ਕੁੱਤੇ ਬਿੱਲੇ ਵੀ ਪਾਸ ਕਰਨ ਡਿਆ ਟਾਈਮ ਤੇ ਰੁੱਕ ਵੀ ਪਾਸ ਕਰਦੇ ਆ ਜੇਦੂ 50 ਲੱਖ ਦੀ ਗੱਡੀ 'ਚ ਚੜ੍ਹ ਕੇ ਵੀ ਇਹ ਗੱਲ ਕਵੇਂ ਕਿ ਟਾਈਮ ਪਾਸ ਹੋ ਰਿਹਾ ਏ ਇਹਦਾ ਮਤਲਬ ਬਾਹਰ ਦੀ ਲਿਸ਼ਕ ਪੁਸ਼ਕ ਪੂਰੀ ਆ ਅੰਦਰੋਂ ਨੀਰੀ ਕਾਲਖ ਹੀ ਚੁੱਕੀ ਫਿਰਦਾ ਤੂੰ ਤੇ ਜਿਨ੍ਹਾਂ ਲੋਕਾਂ ਨੂੰ ਅੰਦਰ ਅਮੀਰੀ ਆ ਗਈ ਨਾ ਉਹ ਲੋਕੀ ਟੁੱਟੇ ਸਾਈਕਲ ਦੇ ਵੀ ਗਾਣੇ ਗਾਉਂਦੇ ਫਿਰਦੇ ਆ ਉਹ ਲੋਕੀ ਨਲਕੀਆਂ ਦਾ ਪਾਣੀ ਪੀ ਕੇ ਵੀ ਗਾਣੇ ਬੋਲਣਦੇ ਆ ਜਿਨ੍ਹਾਂ ਲੋਕਾਂ ਨੂੰ ਅੰਦਰੋਂ ਸਬਰ ਆ ਗਿਆ ਉਹ ਹੱਥ ਵਿੱਚ ਪੱਖੀ ਲੈ ਕੇ ਵੀ ਗੀਤ ਬੋਲਦੇ ਆ ਜਿਹੜੇ ਅੰਦਰੋਂ ਗਰੀਬ ਹੋ ਗਏ ਉਹਨਾਂ ਦਾ ਏਸੀ 16 ਦੇ ਚੱਲਣ ਡਿਆ ਤੇ ਅੰਦਰੋਂ ਰੋਂਣ ਡੇ ਹੁੰਦੇ ਆ ਬੈਠੇ ਜਿਹੜੇ ਅੰਦਰੋਂ ਰੱਜ ਗਏ ਜਿਹੜੇ ਅੰਦਰੋਂ ਰੱਜ ਗਏ ਉਹਨਾਂ ਕੋਲ ਬਸਦਾ ਭਾਵੇਂ ਕਿਰਾਇਆ ਹੋਵੇ ਨਾ ਹੋਵੇ ਉਹ ਕਦੀ ਰੱਬ ਨੂੰ ਲਾਵੇਂ ਨਹੀਂ ਮਾਰਨਗੇ ਤੇ ਜਿਹੜੇ ਅੰਦਰੋਂ ਭੁੱਖੇ ਨੰਗੇ ਸੀ ਬਾਹਰੋਂ ਰੱਜੇ ਸੀ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡੀ ਜੇਬ ਦੇ ਵਿੱਚ ਕਿੰਨੀਆਂ ਬੈਂਕਾਂ ਦੇ ਏਟੀਐਮ ਕਾਰਡ ਪਏ ਆ ਉਹ ਬੰਦੇ ਤੁਸੀਂ ਤਾਂ ਵੀ ਰੋਂਦੇ ਪਏ ਵੇਖੋਗੇ ਪੈਸਾ ਥੇਲਾ ਬੰਦੇ ਨੂੰ ਰਜਾ ਨਹੀਂ ਸਕਦਾ ਲੋੜਾਂ ਪੂਰੀਆਂ ਕਰ ਸਕਦਾ ਆ ਚੀਜ਼ ਪੱਕੀ ਰੱਖਿਓ ਚਾਹੇ ਦਾਦ ਬੰਦੇ ਨੂੰ ਸਬਰ ਨਹੀਂ ਦੇ ਸਕਦੀ ਬੰਦੇ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ ਤੇ ਜਿਨ੍ਹਾਂ ਨੇ ਅੰਦਰੋਂ ਸਬਰ ਲੈ ਲਿਆ ਉਹਨਾਂ ਲੋਕਾਂ ਨੂੰ ਤੁਸੀਂ ਕਦੀ ਕਲਪ ਦੇ ਨਹੀਂ ਵੇਖੋਗੇ ਉਹਨਾਂ ਲੋਕਾਂ ਦੇ ਚਿਹਰੇ ਆ ਖੁਸ਼ ਵੇਖੋਗੇ ਤੁਸੀਂ ਕਦੀ ਤੁਰੇ ਜਾਂਦੇ ਆ ਆਵਾਜ਼ ਮਾਰ ਕੇ ਆਖੋ ਬਾਹੂ ਕਿੱਦਾਂ ਆਖਣਗੇ ਚੜਦੀ ਕਲਾ ਤੇ ਚੜਦੀ ਕਲਾ ਤੇ ਅੰਦਰ ਦੇ ਰਜੇਵੇਂ ਦੀ ਸਭ ਤੋਂ ਵੱਡੀ ਨਿਸ਼ਾਨੀ ਆ ਵੀ ਆ ਬੰਦਾ ਅੰਦਰੋਂ ਰਜਿਆ ਵਾ ਤੇ ਜਿਹੜੇ ਬੰਦੇ ਅੰਦਰੋਂ ਨਹੀਂ ਨਾ ਰਜੇ ਉਹਨਾਂ ਬੰਦਿਆਂ ਦਾ ਕੋਈ ਹੱਲ ਨਹੀਂ ਗੁਰੂ ਨਾਨਕ ਮਲਕ ਭਾਗੋ ਦਾ ਘਰ ਛੱਡ ਕੇ ਭਾਈ ਲਾਲੋ ਦੇ ਵੇੜੇ ਇਸ ਕਰਕੇ ਬੈਠਾ ਵਾ ਕਿਉਂਕਿ ਭਾਈ ਲਾਲੋ ਅੰਦਰੋਂ ਰਜ ਗਿਆ ਸੀ ਅੰਦਰੋਂ ਇਸ ਕਰਕੇ ਜਦੋਂ ਐਸ ਗੁਰੂ ਦੇ ਦਰਬਾਰ ਵਿੱਚ ਆਓ ਨਾ ਇਹਦੀ ਗੋਲਕ ਚ ਮਾਇਆ ਪਾਓ ਹੱਥ ਜੋੜੋ ਮੱਥਾ ਟੇਕੋ ਇੱਕ ਚੀਜ਼ ਮੰਗਿਆ ਕਰ ਲੋ ਸੱਚੇ ਪਾਤਸ਼ਾਹ ਸਬਰ ਤੇ ਸੰਤੋਖ ਦੇਵੀਂ ਤ੍ਰਿਸ਼ਨਾ ਫਿਰਲੇ ਹੀ ਕਿ 부ਜੀ ਹੈ ਤ੍ਰਿਸ਼ਨਾ ਨਹੀਂ ਬੁਝ ਸਕਦੀ ਜੇ ਅੱਜ 50000 ਕਮਾਇਆ ਹੈ 50000 ਤੇ ਸਬਰ ਨਹੀਂ ਬੰਦਾ ਕਿਦਾਂ 70 80 90 ਇਹ ਵਧਦੀ ਜਾਣੀ ਆ ਵਧਦੀ ਜਾਣੀ ਆ ਪਰ ਜਿੱਥੇ ਆ ਕੇ ਵਿਸ਼ਰਾਮ ਚਿੰਨ ਲੱਗ ਜਾਵੇ ਸਬਰ ਆ ਜਾਵੇ ਗੁਰੂ ਅਮਰਦਾਸ ਦੇ ਘਰ ਚ ਪ੍ਰਵਾਨ ਹੁੰਦੇ ਕਿਉਂਕਿ ਅੰਦਰੋਂ ਰੱਜੇ ਸੀ